ਗੁਰੂ ਮਿਹਰ ਕਰੇ। ਸਤਿਗੁਰੂ ਪਾਤਸ਼ਾਹ ਕਹਿਣ ਲੱਗੇ, ਪੜ੍ਹ ਕੇ ਵੇਖ। ਪੜ੍ਹਿਆ, ਕਹਿਣ ਲੱਗਾ ਜੀ ਹੁਣ ਤਾਂ ਸਿੱਧੇ ਹੋ ਗਏ ਨੇ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਭਾਈ ਸਲਾਰ ਦੀਨਾ, ਜਦੋਂ ਕੋਈ ਗੁਰੂ ਘਰ ਅੱਗੇ ਨਿਮਾਣਾ ਹੋ ਕੇ ਮੱਥਾ ਟੇਕਦਾ ਨਾ, ਤੇ ਗੁਰੂ ਉਹਦੇ ਕਰਮ ਬਦਲ ਦਿੰਦਾ ਹੈ, ਗੁਰੂ ਉਹਦੀ ਤਕਦੀਰ ਬਦਲ ਦਿੰਦਾ ਹੈ। ਤੇ ਤਕਦੀਰ ਬਦਲੇਗੀ ਕਦੋਂ? ਆਗਿਆ ਸਮ ਨਹੀਂ, ਸਾਹਿਬ ਸੇਵਾ, ਉਹਦੀ ਆਗਿਆ 'ਚ ਆ, ਉਹਦੇ ਰਜਾ ਵਿੱਚ ਆ, ਉਹਦੇ ਭਾਣੇ ਵਿੱਚ ਆਉਣਾ ਕਰ। ਗੁਰੂ ਕੋਲ ਆਉਣ ਦੀ ਕਿੰਨੀ ਕੁ ਤਾਕਤ ਹੈ, ਅਰਦਾਸ ਕਰਨ ਦੀ ਕਿੰਨੀ ਤਾਕਤ ਹੈ, ਮੈਂ ਸਾਰਾ ਕੁਝ ਕਹਿਣ ਦਾ ਯਤਨ ਕਰਾਂਗਾ। ਤੇ ਨਾਲ ਮੈਂ ਪ੍ਰਬੰਧਕਾਂ ਨੂੰ ਬੇਨਤੀ ਕਰਾਂ ਵੀ ਮੈਨੂੰ ਟਾਈਮ ਕਿੰਨਾ ਕੁ ਦੱਸ ਦਿਆ ਜੇ ਮਾੜੇ ਲਾਗੇ ਆ ਕੇ, ਉਸ ਹਿਸਾਬ ਨਾਲ ਆਪਾਂ ਗੱਡੀ ਨੂੰ ਕਿਤੇ ਤੇਜ਼ ਕਰਨੀ ਪਈ ਕਰ ਦਿਆਂਗੇ, ਨਹੀਂ ਤੇ ਬ੍ਰੇਕਾਂ ਲਾ ਦਿਆਂਗੇ। ਪਰ ਇਹ ਨਹੀਂ ਮੈਂ ਕਹਾਂਗਾ ਵੀ ਮੇਰਾ ਇੱਕ ਪ੍ਰਸੰਗ ਰਹਿ ਗਿਆ, ਮੈਨੂੰ ਗੁਰੂ ਪਾਤਸ਼ਾਹ ਨੇ ਸੰਤੋਖ ਬਖਸ਼ਾ ਹੈ, ਜਿਹੜਾ ਇਹਦੇ ਕੋਲੋਂ ਨਹੀਂ ਰੱਜਿਆ, ਆਹ ਨਹੀਂ ਜੇ ਰਜਾ ਸਕਦੀ ਟੋਕਰੀ, ਆਹ ਟੋਕਰੀ ਜਿਹੜੀ ਨਾ ਕੱਖ ਵੀ ਨਹੀਂ। ਜਿਹੜਾ ਉਹ ਵੱਲ ਹੋ ਗਿਆ ਨਾ, ਉਹ ਖਿਨ ਮੈਂ ਨੀਚ ਕੀਟ ਕੋ ਰਾਜ, ਪਾਰ ਬ੍ਰਹਮ ਗਰੀਬ ਨਵਾਜ। ਜਦੋਂ ਮੈਂ ਤੁਹਾਡੇ ਇਲਾਕੇ 'ਚ ਵੜਿਆ ਨਾ, ਤੇ ਮੈਨੂੰ ਇਤਿਹਾਸ ਚੇਤੇ ਆ ਗਿਆ maharaja ranjit singh ਦਾ, ਕੁਦਰਤੀ ਤੌਰ ਤੇ ਕੋਈ ਨਾਂ ਲਿਖਿਆ ਸੀ ਸ਼ਾਇਦ, ਹਾਂਜੀ, ਉਹ ਚਾਚੇ ਤੇ ਆ ਗਿਆ। ਸਰਦਾਰ ਚੜ੍ਹਤ ਸਿੰਘ ਦੀ ਮੌਤ ਤੋਂ ਬਾਅਦ ਜਿਹੜਾ ਮਹਾਂ ਸਿੰਘ ਹੋਇਆ ਨਾ, ਇਹਨੇ ਜੰਗ ਕੀਤਾ ਤੇ ਮਹਾਂ ਸਿੰਘ ਦੀ ਗੁਰਮੁਖੋ ਬੜੀ ਜਲਦੀ ਮੌਤ ਹੋ ਗਈ। ਮਹਾਂ ਸਿੰਘ ਤੁਹਾਡੇ ਇਲਾਕੇ 'ਚ ਵਿਆਹਿਆ ਗਿਆ ਤੇ ਮਾਂ ਪਿਓ ਨੇ ਮਹਾਂ ਸਿੰਘ ਦੀ ਜਿਹੜੀ ਧਰਮ ਪਤਨੀ ਸੀ ਉਹਨੂੰ ਭਾਂਡੇ 'ਚ ਪਾ ਕੇ ਤੇ ਮੂੰਹ 'ਚ ਇੱਕ ਨਿੱਕੀ ਜਿਹੀ ਪੂਣੀ ਫੜਾ ਕੇ ਨਾ, ਤੇ ਗੁੜ ਦੀ ਢੇਲੀ 'ਚ ਮੂੰਹ 'ਚ ਪਾ ਕੇ ਆਖਿਆ, ਨੀ ਗੁੜ ਖਾਵੀਂ, ਪੂਣੀ ਕੱਤੀਂ, ਆਪ ਨਾ ਆਵੀਂ ਤੇ ਵੀਰਾਂ ਨੂੰ ਘੱਲੀਂ। ਇਹ ਮਹਾਰਾਜੇ ਰਣਜੀਤ ਸਿੰਘ ਦੀ ਮਾਂ ਦੀ ਗੱਲ ਜੇ, ਪਤਾ ਨਹੀਂ ਵੀ ਕਿਹਦੇ ਨਾਲ ਕੀ ਹੋ ਜਾਣਾ। ਸੰਤ ਗੁੱਦੜ ਸਿੰਘ ਆਏ ਤੇ ਮਹਾਰਾਜੇ ਰਣਜੀਤ ਸਿੰਘ ਦੇ ਮਾਮੇ ਨੂੰ, ਨਾਨੇ ਨੂੰ ਕਹਿਣ ਲੱਗੇ, ਨਿਕੰਮਿਆ, ਜਿਹੜੀ ਧੀ ਨੂੰ ਦੱਬ ਕੇ ਆਇਆ ਉਹਦੀ ਕੁੱਖ ਤੋਂ ਇੱਕ ਮਹਾਨ ਮਹਾਰਾਜੇ ਨੇ ਜਨਮ ਲੈਣਾ ਈ। ਸ਼ਰਮਿੰਦਾ ਹੋ ਗਿਆ। ਥਾਂ ਪੁੱਟੀ, ਬੀਬੀ ਨੂੰ ਲਿਆਂਦਾ ਔਰ ਉਹਦੀ ਕੁੱਖ ਚੋਂ maharaja ranjit singh ਪੈਦਾ ਹੋਇਆ। ਉਹਦੇ ਘਰ 8 ਪੁੱਤ ਜੰਮੇ, ਅਜੇ 200 ਸਾਲ ਨਹੀਂ ਹੋਇਆ ਤੇ ਗੁਰਮੁਖ ਇੱਕ ਪੁੱਤ ਲੱਭਦਾ ਨਹੀਂ ਜੇ। ਇਹ ਰੱਬ ਦੇ ਰੰਗ ਨੇ। ਪਹਿਲਾਂ ਕੁਝ ਨਹੀਂ, ਰਾਜ ਭਾਗ ਆਇਆ ਤੇ ਹੁਣ ਫਿਰ ਕੁਝ ਨਹੀਂ। ਜਿਹੜਾ ਰੱਬ ਹੈ ਨਾ, ਇਹਨੂੰ ਆਪਾਂ ਕਹਿੰਦੇ ਵੀ ਜ਼ਿੰਦਗੀ 'ਚ ਅਤਰਾ ਕਬਹੂੰ ਜੀਅੜਾ ਊਭ ਚੜਤ ਹੈ, ਕਬਹੂੰ ਜਾਏ ਪਿਆਲੇ, ਲੋਭੀ ਜੀਅੜਾ ਥਿਰ ਨਾ ਰਹਿਤ ਹੈ, ਚਾਰੇ ਕੂੰਟਾਂ ਭਾਲੇ।